ਰੈਡੀ। ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਉੱਚ ਸਿੱਖਿਆ ਲਈ ਹੁਣ 2 ਲੱਖ ਰੁਪਏ ਤੱਕ ਦਾ ਵਜ਼ੀਫ਼ਾ ਦਿੱਤਾ ਜਾਵੇਗਾ ਡੰਡੀ। ਸਮਾਜਿਕ ਨਿਆਂ ਅਤੇ ਅਧਿਕਾਰਤਾ ਮੰਤਰਾਲੇ ਨੇ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਲਈ ਉੱਚ ਪੱਧਰੀ ਵਜ਼ੀਫ਼ਾ ਯੋਜਨਾ ਦੇ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹਨ ਡੰਡੀ। ਇਸ ਵਿੱਚ ਵਿੱਦਿਅਕ ਸਾਲ 2024-25 ਲਈ ਵਿੱਤੀ ਸਹਾਇਤਾ ਵਧਾਈ ਗਈ ਹੈ ਅਤੇ ਸੰਸਥਾਨਾਂ ਦੀ ਜਵਾਬਦੇਹੀ ਨੂੰ ਸਖ਼ਤ ਕੀਤਾ ਗਿਆ ਹੈ ਡੰਡੀ। ਇਸ ਯੋਜਨਾ ਦਾ ਟੀਚਾ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਲਈ ਗੁਣਵੱਤਾਪੂਰਨ ਉੱਚ ਸਿੱਖਿਆ ਨੂੰ ਉਤਸ਼ਾਹ ਦੇਣਾ ਹੈ ਡੰਡੀ। ਇਸ ਤਹਿਤ ਭਾਰਤ ਦੇ ਮੁੱਖ ਵਿੱਦਿਅਕ ਅਦਾਰਿਆਂ ਵਿੱਚ ਪੂਰੀ ਟਿਊਸ਼ਨ ਫੀਸ ਦਾ ਭੁਗਤਾਨ ਕੀਤਾ ਜਾਂਦਾ ਹੈ ਅਤੇ ਵਿੱਦਿਅਕ ਭੱਤੇ ਪ੍ਰਦਾਨ ਕੀਤੇ ਜਾਂਦੇ ਹਨ ਡੰਡੀ। ਸੋਧੇ ਵਿੱਤੀ ਮਾਪਦੰਡਾਂ ਦੇ ਤਹਿਤ ਕੇਂਦਰ ਸਰਕਾਰ ਨਿੱਜੀ ਸੰਸਥਾਨਾਂ ਦੇ ਵਿਦਿਆਰਥੀਆਂ ਨੂੰ ਪੂਰੀ ਟਿਊਸ਼ਨ ਫੀਸ ਅਤੇ ਨਾ ਵਾਪਸੀ ਯੋਗ ਫੀਸ ਪ੍ਰਦਾਨ ਕਰੇਗੀ, ਜਿਸ ਦੀ ਹੱਦ ਪ੍ਰਤੀ ਸਾਲ 2 ਲੱਖ ਰੁਪਏ ਤੈਅ ਕੀਤੀ ਗਈ ਹੈ ਡੰਡੀ। ਵਿਦਿਆਰਥੀਆਂ ਨੂੰ ਪਹਿਲੇ ਸਾਲ ਵਿੱਚ 86,000 ਰੁਪਏ ਅਤੇ ਇਸ ਤੋਂ ਬਾਅਦ ਦੇ ਸਾਲਾਂ ਵਿੱਚ 41,000 ਰੁਪਏ ਦਾ ਵਿੱਦਿਅਕ ਭੱਤਾ ਵੀ ਦਿੱਤਾ ਜਾਵੇਗਾ ਡੰਡੀ। ਇਹ ਰਕਮ ਰਿਹਾਇਸ਼, ਕਿਤਾਬਾਂ ਅਤੇ ਲੈਪਟਾਪ ਵਰਗੇ ਖਰਚਿਆਂ ਲਈ ਹੋਵੇਗੀ ਡੰਡੀ। DBT ਰਾਹੀਂ ਸਿੱਧਾ ਬੈਂਕ ਖਾਤਿਆਂ ਵਿੱਚ ਇਹ ਵਜ਼ੀਫ਼ਾ ਭੇਜਿਆ ਜਾਵੇਗਾ ਡੰਡੀ। ਲਾਭਪਾਤਰੀਆਂ ਨੂੰ ਹੋਰ ਕੇਂਦਰੀ ਜਾਂ ਸੂਬਾਈ ਯੋਜਨਾਵਾਂ ਤੋਂ ਬਰਾਬਰ ਵਜ਼ੀਫ਼ਾ ਹਾਸਲ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ ਡੰਡੀ। ਇਹ ਵਜ਼ੀਫ਼ਾ ਉਹਨਾਂ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਲਈ ਉਪਲਬਧ ਹੋਵੇਗਾ, ਜਿਨ੍ਹਾਂ ਦੇ ਮਾਤਾ-ਪਿਤਾ ਦੀ ਰੈਡੀ ਸਾਲਾਨਾ ਆਮਦਨ 8 ਲੱਖ ਰੁਪਏ ਤੱਕ ਹੈ ਡੰਡੀ। ਇਹ ਵਜ਼ੀਫ਼ਾ ਸਿਰਫ਼ ਉਹਨਾਂ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲੇਗਾ, ਜਿਨ੍ਹਾਂ ਨੂੰ ਨੋਟੀਫਾਈ ਅਦਾਰਿਆਂ ਵਿੱਚ ਪ੍ਰਵੇਸ਼ ਮਿਲਿਆ ਹੈ ਡੰਡੀ।
ਸਿਰਫ਼ ਪਹਿਲੇ ਸਾਲ ਦੇ ਵਿਦਿਆਰਥੀ ਹੀ ਨਵੇਂ ਵਜ਼ੀਫ਼ੇ ਦੇ ਪਾਤਰ ਹੋਣਗੇ, ਜਦਕਿ ਇਸ ਦਾ ਨਵੀਨੀਕਰਨ ਉਹਨਾਂ ਦੇ ਸਿਲੇਬਸ ਦੇ ਪੂਰੇ ਹੋਣ ਤੱਕ ਪ੍ਰਦਰਸ਼ਨ ਦੇ ਆਧਾਰ ਉੱਤੇ ਜਾਰੀ ਰਹੇਗਾ ਡੰਡੀ। ਮੰਤਰਾਲੇ ਨੇ 2024-25 ਲਈ ਕੁੱਲ 4400 ਨਵੇਂ ਵਜ਼ੀਫ਼ਿਆਂ ਦੀ ਵੰਡ ਤੈਅ ਕੀਤੀ ਹੈ ਡੰਡੀ। ਯੋਜਨਾ ਦੀ ਕੁੱਲ ਹੱਦ 2021-22 ਤੋਂ 2025-26 ਤੱਕ 21,500 ਹੈ ਡੰਡੀ। ਇਹਨਾਂ ਵਿੱਚੋਂ 30% ਵਜ਼ੀਫ਼ੇ ਅਨੁਸੂਚਿਤ ਜਾਤੀ ਦੀਆਂ ਵਿਦਿਆਰਥਣਾਂ ਲਈ ਰਾਖਵੇਂ ਹੋਣਗੇ ਡੰਡੀ। ਵਿਦਿਆਰਥਣਾਂ ਦੇ ਨਾ ਹੋਣ ਉੱਤੇ ਅਦਾਰੇ ਉਹਨਾਂ ਦੇ ਕੋਟੇ ਦਾ ਵਜ਼ੀਫ਼ਾ ਵਿਦਿਆਰਥੀਆਂ ਨੂੰ ਦੇ ਸਕਣਗੇ ਡੰਡੀ। ਮੰਤਰਾਲੇ ਨੇ ਅਦਾਰਿਆਂ ਨੂੰ ਵਿਦਿਆਰਥੀਆਂ ਦੀ ਜਾਤੀ ਅਤੇ ਆਮਦਨ ਸਰਟੀਫਿਕੇਟਾਂ ਦੀ ਵੈਰੀਫਿਕੇਸ਼ਨ, ਆਪਣੇ ਪ੍ਰਾਸਪੈਕਟਸ ਵਿੱਚ ਇਸ ਯੋਜਨਾ ਦਾ ਪ੍ਰਚਾਰ ਅਤੇ ਵਿਦਿਆਰਥੀਆਂ ਦੇ ਵਿੱਦਿਅਕ ਪ੍ਰਦਰਸ਼ਨ ਦੀ ਨਿਗਰਾਨੀ ਦੀ ਜ਼ਿੰਮੇਵਾਰੀ ਸੌਂਪੀ ਹੈ ਡੰਡੀ। ਦਿਸ਼ਾ ਨਿਰਦੇਸ਼ ਦੀ ਉਲੰਘਣਾ ਕਰਨ ਵਾਲਿਆਂ ਨੂੰ ਇਸ ਯੋਜਨਾ ਤੋਂ ਬਾਹਰ ਕੀਤਾ ਜਾ ਸਕਦਾ ਹੈ ਡੰਡੀ। ਹਾਲਾਂਕਿ ਮੌਜੂਦਾ ਲਾਭਪਾਤਰੀਆਂ ਨੂੰ ਉਹਨਾਂ ਦਾ ਸਿਲੇਬਸ ਪੂਰਾ ਹੋਣ ਤੱਕ ਰਕਮ ਮਿਲਦੀ ਰਹੇਗੀ ਡੰਡੀ। ਯੋਜਨਾ ਦੇ ਤਹਿਤ ਇੱਕ ਹੀ ਪਰਿਵਾਰ ਦੇ ਦੋ ਤੋਂ ਵੱਧ ਭੈਣ ਭਰਾਵਾਂ ਨੂੰ ਲਾਭ ਨਹੀਂ ਮਿਲੇਗਾ ਡੰਡੀ। ਚੋਣ ਤੋਂ ਬਾਅਦ ਜੇ ਕੋਈ ਵਿਦਿਆਰਥੀ ਅਦਾਰਾ ਬਦਲਦਾ ਹੈ ਤਾਂ ਉਸ ਦੀ ਪਾਤਰਤਾ ਖਤਮ ਹੋ ਜਾਵੇਗੀ ਡੰਡੀ। ਇਸ ਵਜ਼ੀਫ਼ੇ ਨਾਲ ਗਰੀਬ ਬੱਚਿਆਂ ਨੂੰ ਪੜ੍ਹਨ ਵਿੱਚ ਕੋਈ ਦਿੱਕਤ ਨਹੀਂ ਆਵੇਗੀ।